ਦੋਸਤੋ, ਉਹ ਗਾਣਾ ਨਹੀਂ ਹੈਗਾ ਜਿਵੇਂ, "अपने ही गिराते हैं नशेमन पे बिजलियाँ, गैरों ने आके, गैरों ने आके फिर भी हमें थाम लिया है, उम्र भर का गम हमें इनाम दिया है।" ਇਹ ਗਾਣਾ ਸੁਣਾਉਣ ਦਾ ਮੇਰਾ ਕੋਈ ਮਕਸਦ ਸੀਗਾ, ਨਹੀਂ ਤਾਂ ਮੈਂ ਕੋਈ ਐਡਾ ਸੁਰ ਵਾਲਾ ਨਹੀਂ ਹੈਗਾ, ਬੇਸੁਰੇ ਬੰਦੇ ਆ ਆਪਾਂ, ਦੇਸੀ ਬੰਦੇ ਆ। ਇਹ ਗਾਣਾ ਸੁਣਾਉਣ ਦਾ ਇੱਕ ਮੇਰਾ ਮਕਸਦ ਸੀ। ਮਕਸਦ ਇਹ ਸੀ ਕਿ ਇਹ ਸੇਮ ਸਿਚੁਏਸ਼ਨ, ਸੇਮ ਗੱਲਬਾਤ ਧਰਮਿੰਦਰ ਨਾਲ ਹੋਈ ਸੀ। ਕਿਵੇਂ ਉਹਨਾਂ ਦੀ ਸਿਸਟਰ ਨੇ ਉਹਨਾਂ ਨੂੰ ਕੁਝ ਇਹੋ ਜਿਹਾ ਫਿਲਮ ਕਰਨ ਤੋਂ ਰੋਕਤਾ, ਜਿਹਦੇ ਨਾਲ ਜਦੋਂ ਫਿਲਮ ਜਿਹੜੇ ਬੰਦੇ ਕੋਲ ਗਈ, ਉੱਥੇ ਧਰਮਿੰਦਰ ਦੇ ਸਭ ਤੋਂ ਵੱਡੇ ਦੁਸ਼ਮਣ ਦਾ ਜਨਮ ਹੋ ਗਿਆ, ਜਿਹਨੇ ਕਿ ਸਾਰੀ ਜ਼ਿੰਦਗੀ ਕਰੀਅਰ ਦੇ ਵਿੱਚ ਉਹਨਾਂ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦੇ ਰਹੇ, ਪਰ ਉਹ ਓਵਰਟੇਕ ਅਸਲ ਨੂੰ ਜ਼ਾਤੀ ਤੌਰ ਤੇ ਨਹੀਂ ਕਰ ਸਕੇ। ਹਾਂ, ਕਮਰਸ਼ੀਅਲ ਤੌਰ ਤੇ ਸੋਚ ਲੈਂਦੇ ਹਾਂ ਵੀ ਕੋਈ ਇੱਕ ਸਮਾਂ ਆ ਗਿਆ ਸੀ ਵੀ ਬੰਦਾ ਓਵਰਟੇਕ ਕਰ ਗਿਆ ਸੀਗਾ, ਪਰ ਦੇਖਿਆ ਜਾਵੇ ਤਾਂ ਇਹ ਕਈ ਵਾਰ ਕੋਇਨਸੀਡੈਂਟ ਇਹੋ ਜਿਹੇ ਹੁੰਦੇ ਨੇ, ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਜਦੋਂ ਕਿ ਸਾਡੇ ਆਪਣੇ ਜਿਹੜੇ ਰਿਸ਼ਤੇ ਹੁੰਦੇ ਨੇ, ਆਪਣੇ ਪਿਆਰੇ ਰਿਸ਼ਤੇ ਹੁੰਦੇ ਨੇ, ਜਾਨ ਤੋਂ ਪਿਆਰੇ ਰਿਸ਼ਤੇ ਹੁੰਦੇ ਨੇ, ਸਾਡੇ ਵਾਸਤੇ ਉਹ ਕਿੱਦਾਂ, ਉਹਨਾਂ ਦੇ ਫੈਸਲੇ ਕਿੱਦਾਂ ਘਾਤਕ ਸਿੱਧ ਹੁੰਦੇ ਨੇ ਤੇ ਕਿੱਦਾਂ ਸਾਡੇ ਉਹ ਫੈਸਲੇ ਜਿਹੜੇ ਸਾਡੇ ਖਾਸ ਪਿਆਰਿਆਂ ਦੇ ਰਿਸ਼ਤੇ ਹੁੰਦੇ ਨੇ, ਕਿੱਦਾਂ ਸਾਨੂੰ ਸਾਰੀ ਜ਼ਿੰਦਗੀ, ਸਾਰੀ ਜ਼ਿੰਦਗੀ ਉਹ ਰਿਸ਼ਤੇ, ਉਹ ਫੈਸਲੇ, ਰਿਸ਼ਤਿਆਂ ਵੱਲੋਂ ਲਿੱਤੇ ਹੋਏ ਫੈਸਲੇ, ਉਹ ਸਾਨੂੰ ਦਬਾ ਕੇ ਰੱਖਦੇ ਨੇ ਤੇ ਮਹਿਸੂਸ ਕਰਾਉਂਦੇ ਰਹਿੰਦੇ ਨੇ ਕਿ ਜ਼ਿੰਦਗੀ ਦਾ ਇਹ ਸਭ ਤੋਂ ਵੱਡਾ ਦੁੱਖ ਆ, ਜਿਹੜਾ ਕਿ ਇਹ ਫਲਾਣੇ ਰਿਸ਼ਤੇ ਕਰਕੇ ਉਹਨਾਂ ਦੇ ਨਾਲ ਸਦਾ ਲਈ ਜੁੜ ਜਾਂਦਾ। ਮੈਂ ਗੱਲ ਕਰ ਰਿਹਾ ਧਰਮਿੰਦਰ ਦੀ ਤੇ ਉਹਨਾਂ ਦੀ ਕਜ਼ਨ ਸਿਸਟਰ ਦੀ। ਉਹਨਾਂ ਨੇ ਕੁਝ ਇਹੋ ਜਿਹਾ ਕੀਤਾ ਜਿਹਦੇ ਕਰਕੇ ਧਰਮਿੰਦਰ ਰਹਿੰਦੀ ਦੁਨੀਆ ਤੱਕ, ਜਦੋਂ ਤੱਕ ਜੀਂਦੇ ਰਹਿਣਗੇ, ਇਹ ਦੁੱਖ ਆਪਣੀ ਜ਼ਿੰਦਗੀ 'ਚ ਉਹਨਾਂ 'ਚ ਲੈ ਨਹੀਂ ਸਕਦਾ ਹੈਗਾ। ਇਹ ਮੈਂ ਨਹੀਂ ਕਹਿ ਰਿਹਾ, ਖੁਦ ਧਰਮਿੰਦਰ ਜੀ ਨੇ ਆਪਣੇ ਇੱਕ ਇੰਟਰਵਿਊ 'ਚ ਕਿਹਾ ਸੀ। ਤਾਂ ਜ਼ਿਆਦਾ ਸਮਾਂ ਨਹੀਂ ਖਰਾਬ ਕਰਦੇ ਦੋਸਤੋ, ਤੁਸੀਂ ਦੇਖ ਰਹੇ ਹੋ Punjabi Rustam ਚੈਨਲ ਤੇ ਮੈਂ ਆ ਤੁਹਾਡਾ ਭਰਾ ਸੋਨੀ ਸਿੰਘ ਗਿੱਲ, ਤੇ ਅੱਜ ਤੁਹਾਨੂੰ ਉਹ ਕਿੱਸਾ ਸੁਣਾਉਣ ਜਾ ਰਿਹਾ ਜਿਹੜਾ ਕਿ ਧਰਮਿੰਦਰ ਦੀ ਜ਼ਾਤੀ ਜ਼ਿੰਦਗੀ ਨਾਲ ਜੁੜਿਆ ਹੋਇਆ ਤੇ ਕਮਰਸ਼ੀਅਲ ਲਾਈਨ ਦੇ ਵਿੱਚ ਉਹਨਾਂ ਦਾ ਇੱਕ ਇਹੋ ਜਿਹਾ ਵੱਡਾ ਦੁੱਖ ਜਿਹੜਾ ਕਿ ਉਹ ਰਹਿੰਦੇ ਸਮੇਂ ਤੱਕ, ਜਦ ਤੱਕ ਜੀਂਦੇ ਰਹਿਣਗੇ, ਉਹ ਭੁਲਾ ਨਹੀਂ ਸਕੇਗੇ, ਜਦ ਕਿ ਉਹਨਾਂ ਨੂੰ ਉਹ ਦੁੱਖ ਦੇਣ ਵਾਲੇ, ਸ਼ੁਰੂਆਤ ਕਰਨ ਵਾਲੀ ਉਹਨਾਂ ਦੀ ਸਗੀ ਭੈਣਾਂ ਵਰਗੀ ਭੈਣ ਸੀ। ਦਰਅਸਲ ਇਹ ਕਹਾਣੀ ਸ਼ੁਰੂ ਹੁੰਦੀ ਆ ਜਾਵੇਦ ਅਖਤਰ ਤੋਂ ਸਲੀਮ ਖਾਨ ਤੋਂ। ਸਲੀਮ ਖਾਨ ਤੇ ਜਾਵੇਦ ਅਖਤਰ ਕਹਾਣੀਆਂ ਲਿਖਦੇ ਹੁੰਦੇ ਸੀ ਤੇ ਧਰਮਿੰਦਰ ਇੱਕ ਦਿਨ ਉਹਨਾਂ ਨੂੰ ਮਿਲਣ ਲਈ ਗਏ ਤੇ ਉਹਨਾਂ ਕੋਲ ਇੱਕ ਕਹਾਣੀ ਲਿਖੀ ਹੋਈ ਸੀਗੀ। ਧਰਮਿੰਦਰ ਨੇ ਉਹ ਕਹਾਣੀ 17,500 ਰੁਪਏ 'ਚ ਖਰੀਦ ਲਈ। ਉਹ ਕਹਾਣੀ ਸੀਗੀ ਇੱਕ ਪੁਲਿਸ ਇੰਸਪੈਕਟਰ ਦੀ। ਧਰਮਿੰਦਰ ਨੇ ਉਹ ਕਹਾਣੀ ਖਰੀਦ ਲਈ, ਉਹਨਾਂ ਕੋਲ ਕਹਾਣੀ ਪਈ ਸੀ। ਉਸ ਟਾਈਮ ਧਰਮਿੰਦਰ ਪ੍ਰਕਾਸ਼ ਮਹਿਰਾ ਦੇ ਨਾਲ ਇੱਕ ਫਿਲਮ ਬਣਾ ਰਹੇ ਸੀ ਜਿਹਦਾ ਨਾਮ ਆ ਸਮਾਧੀ। ਤੁਸੀਂ ਸਾਰਿਆਂ ਨੇ ਦੇਖੀ ਹੋਊਗੀ, ਧਰਮਿੰਦਰ ਤੇ ਆਸ਼ਾ ਪਾਰੇਖ ਦੀ ਘੈਂਟ ਫਿਲਮ ਆ, ਬਲੰਡਰ ਫਿਲਮ ਆ, ਬਹੁਤ ਦਿਲੋਂ ਕਹਿ, ਤੁਸੀਂ ਉਹ ਫਿਲਮ ਦੇਖ ਕੇ ਰੋਏ ਤੋਂ ਬਗੈਰ ਰਹਿ ਨਹੀਂ ਸਕਦੇ, ਸਮਾਧੀ ਫਿਲਮ ਜਿਹਨੇ ਦੇਖ ਲਈ। ਚੱਲ ਇਹ ਸਾਡੇ ਟਾਈਮ ਵਾਲਿਆਂ ਦੀਆਂ ਗੱਲਾਂ ਨੇ, ਅੱਜ ਕੱਲ੍ਹ ਦੇ ਬੱਚਿਆਂ ਨੂੰ ਇਮੋਸ਼ਨਸ ਨਾਲ ਥੋੜ੍ਹਾ ਘੱਟ ਪ੍ਰੋਬਲਮ ਆ, ਥੋੜ੍ਹੀ ਪ੍ਰੋਬਲਮ ਆ ਇਮੋਸ਼ਨਸ ਨਾਲ। ਚਲੋ ਆਪਾਂ ਉਸੇ ਟੌਪਿਕ ਤੇ ਹੁੰਦੇ ਹਾਂ ਮੁੜ ਕੇ, ਕਿਸੇ ਭਟਕਣਾ ਨਹੀਂ ਹੈਗਾ।
ਧਰਮਿੰਦਰ ਨੇ ਉਹ ਕਹਾਣੀ 17,500 ਰੁਪਏ 'ਚ ਖਰੀਦ ਲਈ, ਪਰ ਉਸ ਟਾਈਮ ਜਦੋਂ ਕਹਾਣੀ ਖਰੀਦੀ, ਉਹਨਾਂ ਨੇ ਐਜ਼ ਏ ਹੀਰੋ ਖਰੀਦੀ ਸੀ ਕਿ ਮੈਂ ਇਸ ਫਿਲਮ 'ਚ ਕੰਮ ਕਰੂੰਗਾ। ਉਹਨਾਂ ਨੇ ਆਪਣੇ ਆਪ ਨੂੰ ਇਮੈਜਿਨ ਕਰ ਲਿਆ ਸੀ, ਉਸ ਕਹਾਣੀ ਦੇ ਨਾਲ ਜੋੜ ਲਿਆ ਸੀਗਾ। ਉਸ ਤੋਂ ਬਾਅਦ ਉਹਨਾਂ ਦਿਨਾਂ ਦੇ ਵਿੱਚ ਹੀ ਉਹ ਪ੍ਰਕਾਸ਼ ਮਹਿਰਾ ਦੀ ਫਿਲਮ ਸਮਾਧੀ ਕਰ ਰਹੇ ਸੀ। ਸਮਾਧੀ ਨਾਲ ਇੰਟਰੈਕਸ਼ਨ ਹੋ ਗਿਆ। ਉਸ ਟਾਈਮ ਪ੍ਰਕਾਸ਼ ਮਹਿਰਾ ਨੂੰ ਉਹ ਕਹਾਣੀ ਬਾਰੇ ਪਤਾ ਲੱਗ ਗਿਆ। ਜਦੋਂ ਧਰਮਿੰਦਰ ਕੋਲ ਉਹ ਕਹਾਣੀ ਸੀਗੀ ਤਾਂ ਉਹਨਾਂ ਨੇ ਵੀ ਪ੍ਰਕਾਸ਼ ਮਹਿਰਾ, ਉਹਨਾਂ ਨੇ ਸਲੀਮ ਜਾਵੇਦ ਜੋੜੀ ਤੋਂ ਉਹ ਕਹਾਣੀ ਖਰੀਦ ਲਿੱਤੀ ਆ ਤੇ ਪ੍ਰਕਾਸ਼ ਮਹਿਰਾ ਨੂੰ ਭਿਣਕ ਲੱਗ ਗਈ। ਪ੍ਰਕਾਸ਼ ਮਹਿਰਾ ਨੇ ਜੈਸੇ ਤੈਸੇ ਕਰਕੇ ਉਹ ਕਹਾਣੀ ਮੰਗਵਾ ਲਈ, ਧਰਮਿੰਦਰ ਕੋਲੋਂ ਬੁਲਾ ਲਈ ਤੇ ਉਹ ਕਹਾਣੀ ਨੂੰ ਪੜ੍ਹ ਲਿਆ। ਕਹਾਣੀ ਪੜ੍ਹ ਕੇ ਦੂਸਰੇ ਦਿਨ ਉਹ ਇੰਨਾ ਜ਼ਿਆਦਾ ਇਮੋਸ਼ਨ 'ਚ ਆ ਗਿਆ, ਧਰਮਿੰਦਰ ਨੂੰ ਬਾਰ-ਬਾਰ ਰਿਕੁਐਸਟ ਕਰਨ ਲੱਗ ਪਿਆ ਪ੍ਰਕਾਸ਼ ਮਹਿਰਾ ਕਿ ਵੀ ਭਾਜੀ, ਇਹ ਕਹਾਣੀ ਮੈਨੂੰ ਦੇ ਦਿਓ, ਇਹ ਕਹਾਣੀ ਮੈਨੂੰ ਦੇ ਦਿਓ। ਧਰਮਿੰਦਰ ਫਿਰ ਦੋ ਕੁ ਦਿਨ ਟਾਲ ਮਟੋਲ ਕਰਦਾ ਰਿਹਾ ਵੀ ਚੱਲ ਵੀ ਆਹ ਫਿਲਮ ਕੰਪਲੀਟ ਹੋ ਜਾਵੇ, ਫਿਲਮ ਤਾਂ ਆਪਾਂ ਹੀ ਬਣਾਉਣੀ ਹੈ। ਉਹਨੂੰ ਕਹਿ ਤਾ ਪ੍ਰਕਾਸ਼ ਮਹਿਰਾ ਨੂੰ, ਕੋਈ ਗੱਲ ਨਹੀਂ ਵੀ ਤੈਨੂੰ ਦਿੱਤੀ ਕਹਾਣੀ, ਪਰ ਅਫੀਸ਼ੀਅਲ ਦੇ ਤੌਰ ਤੇ ਦਿੱਤੀ ਨਹੀਂ ਸੀਗੀ। ਪਰ ਚੱਕਰ ਕੀ ਹੋਇਆ, ਧਰਮਿੰਦਰ ਉਹਨਾਂ ਦਿਨਾਂ ਦੇ ਵਿੱਚ ਹੋਰ ਵੀ ਦੋ ਤਿੰਨ ਫਿਲਮਾਂ ਕਰ ਰਿਹਾ ਸੀ, ਇੰਨਾ ਬਿਜ਼ੀ ਸੀਗਾ। ਫਿਰ ਪ੍ਰਕਾਸ਼ ਮਹਿਰਾ ਉਹਦੇ ਖਹਿੜੇ ਪਿਆ ਹੋਇਆ ਸੀਗਾ ਧਰਮਿੰਦਰ ਦੇ ਵੀ ਕਹਾਣੀ ਦੇ ਦੇ ਮੈਨੂੰ, ਕਹਾਣੀ ਦੇ ਦੇ। ਧਰਮਿੰਦਰ ਨੇ ਕੋਈ ਪੈਸੇ ਵੀ ਨਹੀਂ ਕੀਤੇ। ਜਦ ਅੱਕ ਗਿਆ ਧਰਮਿੰਦਰ ਨੇ ਦੇਖਿਆ ਵੀ 2-3 ਮਹੀਨੇ ਲੰਘ ਗਏ, 4 ਮਹੀਨੇ ਲੰਘ ਗਏ, 6 ਮਹੀਨੇ ਲੰਘ ਗਏ, ਫਿਰ ਅੱਕੇ ਹੋਏ ਧਰਮਿੰਦਰ ਨੇ ਭਾਈ ਉਹ ਕਹਾਣੀ ਚੱਕ ਕੇ ਪ੍ਰਕਾਸ਼ ਮਹਿਰਾ ਨੂੰ ਐਦਾਂ ਹੀ ਦੇਤੀ, ਕੋਈ ਪੈਸਾ ਵੀ ਨਹੀਂ ਲਿੱਤਾ ਹੈਗਾ। ਉਹ ਤੋਂ ਬਾਅਦ ਡਿਸਕਸ ਕਰਨ ਲੱਗ ਪਏ, ਪ੍ਰਕਾਸ਼ ਮਹਿਰਾ ਧਰਮਿੰਦਰ ਨੂੰ ਕਹਿਣ ਲੱਗ ਪਿਆ ਵੀ ਆਪਾਂ ਇਹ ਕਹਾਣੀ ਨੂੰ ਇੱਦਾਂ ਸ਼ੂਟ ਕਰਾਂਗੇ, ਕਹਾਣੀ ਨੂੰ ਇੱਦਾਂ ਸ਼ੂਟ ਕਰਾਂਗੇ। ਮਤਲਬ ਪੂਰੀ ਰਸ਼ ਵਿੱਚ ਚੱਲ ਪਈ, ਉਹਨਾਂ ਦੀ ਗੱਲਬਾਤ ਚੱਲ ਪਈ, ਇਕੱਲੇ ਇਕੱਲੇ ਸੀਨ ਦੇ ਉੱਤੇ ਗੱਲਬਾਤ ਵੀ ਹੋਣ ਲੱਗ ਪਈ। ਉਹ ਫਿਲਮ ਦੇ ਵਿੱਚ ਥੋੜ੍ਹੇ ਜਿਹੇ ਪੁਲਿਸ ਦਾ ਕਿਰਦਾਰ ਸੀਗਾ, ਉਸ ਹੀਰੋ ਦਾ ਕਿਰਦਾਰ ਪੁਲਿਸ ਵਾਲੇ ਦੇ ਵਿੱਚ ਸੀਗਾ ਤੇ ਧਰਮਿੰਦਰ ਦੇ ਉਹਨਾਂ ਨੇ ਵਾਲ ਵੀ ਛੋਟੇ ਕਰਾਤੇ, ਕਿਉਂਕਿ ਪਹਿਲਾਂ ਵੀ ਉਹਦੇ ਸਮਾਧੀ ਫਿਲਮ 'ਚ ਵਾਲ ਛੋਟੇ ਸੀਗੇ ਧਰਮਿੰਦਰ ਦੇ। ਉਸ ਤੋਂ ਬਾਅਦ ਫਿਰ ਦੂਸਰੀ ਫਿਲਮ 'ਚ ਚਲੇ ਗਏ, ਉਹ 'ਚ ਵਾਲ ਵਧਾ ਲਏ ਧਰਮਿੰਦਰ ਨੇ। ਪਰ ਉਹ ਤੋਂ ਬਾਅਦ ਜਦੋਂ ਫਿਰ ਇਹ ਫਿਲਮ ਕਰਨ ਦਾ ਉਹਨਾਂ ਦੇ ਮਨ 'ਚ ਵਿਚਾਰ ਆਇਆ, ਪ੍ਰਕਾਸ਼ ਮਹਿਰਾ ਨਾਲ ਗੱਲਬਾਤ ਸਿਰੇ ਲੱਗ ਗਈ, ਤਾਂ ਇਹ ਫਿਰ ਉਹਨਾਂ ਨੇ ਵਾਲ ਮੁਨਾਤੇ ਧਰਮਿੰਦਰ ਨੇ। ਗੱਲਬਾਤ ਫਾਈਨਲ ਹੋ ਗਈ। ਕੁਝ ਦਿਨਾਂ ਬਾਅਦ ਕਹਿੰਦੇ ਵੀ 2 ਮਹੀਨੇ ਬਾਅਦ ਜਾਂ 3 ਮਹੀਨੇ ਬਾਅਦ ਕਹਿੰਦੇ ਸ਼ੂਟਿੰਗ ਸ਼ੁਰੂ ਕਰਾਂਗੇ। ਉਹਨਾਂ ਦਿਨਾਂ ਵਿੱਚ ਕੀ ਹੋਇਆ, ਜਦੋਂ ਘਰੇ ਆਏ, ਘਰੇ ਡਿਸਕਸ ਹੋਣ ਲੱਗਿਆ। ਉਹਨਾਂ ਦਿਨਾਂ ਦੇ ਵਿੱਚ ਇੱਕ ਇਹਨਾਂ ਦਾ ਕਜ਼ਨ ਬ੍ਰਦਰ ਸੀਗਾ ਧਰਮਿੰਦਰ ਦਾ, ਜਿਹਦਾ ਨਾਮ ਰਣਜੀਤ ਵਿਰਕ। ਰਣਜੀਤ ਵਿਰਕ ਨੇ ਕਰੋਧੀ ਫਿਲਮ ਵੀ ਬਣਾਈ ਸੀ। ਹਾਲਾਂਕਿ ਤੁਹਾਨੂੰ ਮੈਂ ਰਣਜੀਤ ਵਿਰਕ ਬਾਰੇ ਦੱਸਾਂ, ਅਜੀਤ ਵਿਰਕ ਬਾਰੇ ਨਹੀਂ, ਜਿਹੜੇ ਵੀ ਪੰਜਾਬੀ ਉੱਥੇ ਐਕਟਰ ਗਏ ਨੇ, ਜਿਵੇਂ ਕਿ ਉਹਨਾਂ ਦੇ ਬ੍ਰਦਰ ਲਾ ਲਓ, ਅਜੀਤ ਦਿਓਲ ਵਗੈਰਾ, ਅਭੇ ਦਿਓਲ ਵਗੈਰਾ, ਸਾਰੇ ਜਿਹੜੇ ਉਹਨਾਂ ਦੇ ਸਾਥ ਫਾਦਰ ਉਹਨਾਂ ਦੇ ਜਿਹੜੇ ਉਸ ਟਾਈਮ ਦੇ ਸੀਗੇ, ਉਹ ਸਾਰਿਆਂ ਨੂੰ ਉੱਥੇ ਲੈ ਕੇ ਜਾਣ ਵਾਲੇ ਧਰਮਿੰਦਰ ਹੀ ਨੇ, ਸਾਰਿਆਂ ਨੂੰ ਉੱਥੇ ਸਟੈਬਲਿਸ਼ ਕਰਨ ਵਾਲੇ ਧਰਮਿੰਦਰ ਹੀ ਨੇ। ਔਰ ਉਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਜਿਹੜੇ ਕਿ ਅਨਨੋਨ ਬੰਦੇ ਸੀ, ਆਪਣੀ ਰਿਸ਼ਤੇਦਾਰੀ ਤੋਂ ਅਲੱਗਾ ਸੀਗੇ, ਉਹਨਾਂ ਲੋਕਾਂ ਦੀ ਵੀ ਇਸ ਲੈਵਲ ਤੱਕ ਜਾ ਕੇ ਉਹਨਾਂ ਨੇ ਸਪੋਰਟ ਕੀਤੀ। ਤੁਹਾਨੂੰ ਮੈਂ ਕਦੇ ਉਹ ਟਾਈਮ ਟੂ ਟਾਈਮ ਦੱਸਦਾ ਰਹੂੰਗਾ, ਆਪਣੀ ਕਹਾਣੀ ਤੋਂ ਭਟਕਣਾ ਨਹੀਂ ਅੱਜ ਆਪਾਂ। ਤੇ ਕਹਿਣ ਦਾ ਮਤਲਬ ਰਣਜੀਤ ਵਿਰਕ ਨੂੰ ਤੇ ਆਪਣੀ ਉਹਨਾਂ ਦੀ ਜਿਹੜੀ ਵਾਈਫ ਸੀਗੀ, ਉਹਨਾਂ ਨੂੰ ਉਹ ਉੱਥੇ ਹੀ ਲੈ ਕੇ ਗਏ। ਰਣਜੀਤ ਵਿਰਕ ਭਣਵਈਆ ਲੱਗਦਾ ਆ ਧਰਮਿੰਦਰ ਦਾ, ਜਿਹੜੀ ਉਹਨਾਂ ਦੀ ਭੈਣ ਸੀਗੀ ਉਹ ਚਚੇਰੀ ਭੈਣ ਆ, ਤੇ ਉਹਨਾਂ ਨੂੰ ਲੈ ਕੇ ਗਏ ਉੱਥੇ। ਰਣਜੀਤ ਵਿਰਕ ਵੀ ਉੱਥੇ ਚਲੇ ਗਏ। ਰਣਜੀਤ ਵਿਰਕ ਫਿਲਮਾਂ 'ਚ ਡਾਇਰੈਕਸ਼ਨ, ਸੌਰੀ, ਪ੍ਰੋਡਿਊਸ ਕਰਨ ਲੱਗ ਪਏ, ਨਿਰਮਾਤਾ ਬਣ ਗਏ ਉੱਥੇ, ਫਿਲਮਾਂ ਨੂੰ ਪ੍ਰੋਡਿਊਸ ਕਰਨ ਲੱਗ ਪਏ। ਤੇ ਉਹਨਾਂ ਦਿਨਾਂ ਵਿੱਚ ਕੰਮ ਪੈ ਗਿਆ ਸੀਗਾ, ਕਿਤੇ ਪਹਿਲਾਂ ਗੱਲ ਹੋਈ ਸੀਗੀ, ਪਹਿਲਾਂ ਕੰਮ ਪਿਆ ਸੀਗਾ ਰਣਜੀਤ ਵਿਰਕ ਨੂੰ ਪ੍ਰਕਾਸ਼ ਮਹਿਰਾ ਤੱਕ। ਉਹ ਪ੍ਰਕਾਸ਼ ਮਹਿਰਾ ਨੂੰ ਮਿਲਣ ਲਈ ਐਜ਼ ਏ ਡਾਇਰੈਕਟਰ ਜਾਂ ਕੋਈ ਕੰਮ ਵਾਸਤੇ ਜਾਂ ਕਿਸੇ ਫਿਲਮ ਦੇ ਮਸਲੇ ਵਿੱਚ ਮਿਲਣ ਲਈ ਗਏ ਸੀਗੇ ਉਹਨਾਂ ਨੂੰ, ਪ੍ਰਕਾਸ਼ ਮਹਿਰਾ ਨੂੰ। ਪ੍ਰਕਾਸ਼ ਮਹਿਰਾ ਨੇ ਕੀਤਾ ਕਿ ਰਣਜੀਤ ਵਿਰਕ ਨੂੰ ਠੋਕ ਕੇ ਜਵਾਬ ਦਿੱਤਾ, ਜਾਂ ਰੱਬ ਜਾਣੇ ਉਹਨੂੰ ਮੈਨੂਪਲੇਟ ਕਰਕੇ ਜਵਾਬ ਦਿੱਤਾ, ਕਿਵੇਂ ਦਿੱਤਾ, ਮਤਲਬ ਉਹਦੇ ਰਣਜੀਤ ਵਿਰਕ ਦੇ ਟਿਕਾਣੇ ਤੇ ਲੱਗ ਗਈ ਗੱਲ। ਕਹਿਣ ਦਾ ਮਤਲਬ ਕੁਝ ਪ੍ਰਕਾਸ਼ ਮਹਿਰਾ ਨੇ ਇਹੋ ਜਿਹਾ ਕਹਿਤਾ ਹੋਣਾ ਆ। ਪ੍ਰਕਾਸ਼ ਮਹਿਰਾ ਨਰੋਲ ਬਿਜ਼ਨਸਮੈਨ ਆ, ਉਹਨੂੰ ਕੋਈ ਮਤਲਬ ਨਹੀਂ ਹੈਗਾ ਕਿਸੇ ਦੇ ਰਿਸ਼ਤਿਆਂ ਨਾਲ। ਉਹ ਨਰੋਲ ਬਿਜ਼ਨਸ ਦੇਖਣ ਵਾਲਾ ਬੰਦਾ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਉਹ ਐਸੇ ਕਰੈਕਟਰ ਦਾ ਬੰਦਾ ਸੀ। ਉਹਨੂੰ ਨਾ ਤਾਂ ਧਰਮਿੰਦਰ ਦੇ ਇਮੋਸ਼ਨਸ ਨਾਲ ਕੋਈ ਫਰਕ ਸੀਗਾ, ਨਾ ਹੀ ਫਰਕ ਸੀਗਾ ਰਣਜੀਤ ਵਿਰਕ ਦੇ, ਨਾ ਹੀ ਫਰਕ ਸੀਗਾ ਉਹਨਾਂ ਦੀ ਸਿਸਟਰ ਦੇ ਇਮੋਸ਼ਨਸ ਨਾਲ। ਕਹਿਣ ਦਾ ਮਤਲਬ ਇੱਕ ਅਲੱਗ ਕੈਟਾਗਰੀ ਸੀ। ਹੁਣ ਜਿਹੜਾ ਧਰਮਿੰਦਰ ਦਾ ਪਰਿਵਾਰ ਆ, ਉਹ ਸਾਰਾ ਹੀ ਇਮੋਸ਼ਨਲ ਪਰਿਵਾਰ ਆ। ਧਰਮਿੰਦਰ ਖੁਦ ਵੀ, ਉਹਨਾਂ ਦੀ ਸਿਸਟਰ ਵੀ, ਭਣਵਈਆ ਵੀ, ਇਹ ਸਾਰੀ ਪੰਜਾਬੀ ਬਰਾਦਰੀ ਸੀਗੀ। ਤੁਹਾਨੂੰ ਪਤਾ ਪੰਜਾਬੀ ਇਮੋਸ਼ਨਲ ਪਹਿਲੇ ਨੰਬਰ ਤੇ ਆ, ਦੁਨੀਆ ਦੇ ਵਿੱਚ ਪਹਿਲੇ ਨੰਬਰ ਤੇ ਇਮੋਸ਼ਨਲ ਨੇ। ਚਲੋ ਗੱਲ ਆਪਾਂ ਫੇਰ ਟਿਕਾਣੇ ਤੇ ਲੈ ਕੇ ਆਉਂਦੇ ਆ। ਰਣਜੀਤ ਵਿਰਕ ਨੂੰ ਜਵਾਬ ਦਿੱਤਾ, ਰਣਜੀਤ ਵਿਰਕ ਨੇ ਆ ਕੇ ਘਰੇ ਗੱਲ ਕੀਤੀ। ਉਹਦੀ ਭੈਣ ਜਿਹੜੀ ਸੀਗੀ ਧਰਮਿੰਦਰ ਦੀ ਕਜ਼ਨ ਭੈਣ ਸੀ, ਉਹ ਭੜਕ ਗਈ ਇਸ ਗੱਲ 'ਚ। ਉਹਨੂੰ ਇਹ ਪਤਾ ਲੱਗ ਗਿਆ ਵੀ ਧਰਮਿੰਦਰ ਹੁਣ ਪ੍ਰਕਾਸ਼ ਮਹਿਰਾ ਦੀ ਫਿਲਮ ਕਰਨ ਲੱਗਿਆ ਆ, ਉਹਦਾ ਨਾਂ ਆ ਜੰਜੀਰ। ਹੁਣ ਜੰਜੀਰ ਤੇ ਆਉਂਦੇ ਹਾਂ, ਜੰਜੀਰ ਦੀ ਕਹਾਣੀ ਤੇ ਆਲੇ ਦੁਆਲੇ ਸਾਰੀ ਇਹ ਕਹਾਣੀ ਘੁੰਮਦੀ ਪਈ ਆ। ਜੰਜੀਰ ਫਿਲਮ ਕਿਵੇਂ ਮਤਲਬ ਧਰਮਿੰਦਰ ਦੇ ਹੱਥੋਂ ਗਈ, ਤੇ ਜਦ ਕਿ ਸੀਗੀ ਫਿਲਮ ਧਰਮਿੰਦਰ ਦੀ। ਧਰਮਿੰਦਰ ਨੇ ਆਪਣੀ ਭੈਣ ਨੂੰ ਬਹੁਤ ਸਮਝਾਇਆ ਤੇ ਉਹਦੀ ਭੈਣ ਨੇ ਕਸਮ ਦੇਤੀ ਉਹਨੂੰ ਮੂਹਰੇ, ਕਹੇ ਵੀ ਤੂੰ ਜੋ ਮਰਜ਼ੀ ਹੋ ਜਾਵੇ, ਇਹ ਦੁਨੀਆ ਇੱਧਰ ਦੀ ਇੱਧਰ ਹੋ ਜਾਵੇ, ਵੀ ਤੂੰ ਪ੍ਰਕਾਸ਼ ਮਹਿਰਾ ਦੀ ਫਿਲਮ ਨਹੀਂ ਕਰਨੀ। ਧਰਮਿੰਦਰ ਨੇ ਬਹੁਤ ਸਮਝਾਇਆ ਆਪਣੀ ਭੈਣ ਨੂੰ ਵੀ, ਆਪਣੇ ਭਣਵਈਏ ਨੂੰ ਵੀ, ਵੀ ਉਹ ਫਿਲਮ ਪ੍ਰਕਾਸ਼ ਮਹਿਰਾ ਦੀ ਨਹੀਂ ਹੈਗੀ, ਮੇਰੀ ਫਿਲਮ ਆ, ਮੈਂ ਉਹਨੂੰ ਦਿੱਤੀ ਹੋਈ ਆ ਫਿਲਮ, ਮੈਂ ਆਪਣੀ ਫਿਲਮ 'ਚ ਕੰਮ ਕਰਨਾ, ਪ੍ਰਕਾਸ਼ ਮਹਿਰਾ ਨੂੰ ਆਪਣੇ ਕੰਮ ਲਾ ਰਿਹਾ ਆ ਆਪਣੀ ਫਿਲਮ ਦੇ। ਪਰ ਮਹਾਰਾਜ ਜੀ, ਨਾ ਤਾਂ ਉਹਦੀ ਭੈਣ ਮੰਨੀ, ਨਾ ਉਹਦਾ ਭਣਵਈਆ ਮੰਨਿਆ। ਜਦ ਦੋ ਹੀ ਨਹੀਂ ਮੰਨੇ, ਧਰਮਿੰਦਰ ਇੰਟਰਵਿਊ 'ਚ ਉਹਦਾ ਮੂੰਹ ਦੇਖ ਕੇ ਧਰਮਿੰਦਰ ਦਾ ਆਪਾਂ ਹਿਸਾਬ ਲਾ ਸਕਦੇ ਹਾਂ ਵੀ ਕਿੰਨਾ ਦੁਖੀ ਸੀ ਉਹ ਇਸ ਗੱਲ ਤੋਂ ਵੀ ਮੈਂ ਇਮੋਸ਼ਨਲ ਫਸ ਗਿਆ, ਇਮੋਸ਼ਨਲ ਫੂਲ ਬਣ ਗਿਆ ਜਾਂ ਇਮੋਸ਼ਨਲ ਦੇ ਵਿੱਚ ਫਸ ਗਿਆ। ਤੇ ਇਮੋਸ਼ਨਲ 'ਚ ਫਸ ਗਏ, ਉਹਨਾਂ ਨੇ ਪ੍ਰਕਾਸ਼ ਮਹਿਰਾ ਨੂੰ ਉਸ ਫਿਲਮ ਕਰਨ ਤੋਂ ਜਵਾਬ ਦੇਤਾ। ਜਵਾਬ ਤਾਂ ਦੇਤਾ ਵਿਚਾਰੇ ਨੇ ਉਸ ਟਾਈਮ, ਪਰ ਫਿਰ ਉਸ ਟਾਈਮ ਪ੍ਰਕਾਸ਼ ਮਹਿਰਾ ਜਦ ਕਿ ਉਹਦੇ ਨਾਲ ਰੋਜ਼ ਕੋਈ ਨਾ ਕੋਈ ਡਿਸਕਸ ਕਰ ਰਿਹਾ ਸੀ, ਸੀਨ ਬਾਰੇ ਡਿਸਕਸ ਕਰ ਰਿਹਾ ਸੀ। ਫਿਰ ਉਸ ਤੋਂ ਬਾਅਦ ਪ੍ਰਕਾਸ਼ ਮਹਿਰਾ ਦੇਵਾਨੰਦ ਕੋਲ ਵੀ ਗਿਆ, ਫਿਰ ਉਸ ਤੋਂ ਬਾਅਦ ਪ੍ਰਕਾਸ਼ ਮਹਿਰਾ ਰਾਜਕੁਮਾਰ ਕੋਲ ਵੀ ਗਿਆ, ਪਰ ਜਿਹਦੇ ਹਿੱਸੇ 'ਚ ਆਉਣੀ ਆ ਉਹ ਆਈ ਫਿਲਮ ਆਈ ਅਮਿਤਾਭ ਬੱਚਨ ਦੇ ਹਿੱਸੇ 'ਚ। ਅਮਿਤਾਭ ਬੱਚਨ ਦਾ ਕਿੱਸਾ ਇੱਕ ਅਲੱਗ ਕਿੱਸਾ ਆ, ਤੁਹਾਨੂੰ ਮੈਂ ਉਹਦੇ ਤੇ ਵੀ ਸੁਣਾਊਂਗਾ। ਧਰਮਿੰਦਰ ਸਦਾ ਜ਼ਿੰਦਗੀ ਦੇ ਵਿੱਚ, ਸਦਾ ਜ਼ਿੰਦਗੀ ਦੇ ਵਿੱਚ ਆਪਣੇ ਉਸ ਪਲ ਨੂੰ ਕੋਸਦੇ ਰਹੇ ਨੇ ਵੀ ਮੇਰਾ ਉਹ ਫੈਸਲਾ, ਇੱਕ ਫੈਸਲਾ, ਜਦ ਕਿ ਫਿਲਮ ਹੁਣ ਤੁਸੀਂ ਸਾਰਿਆਂ ਨੇ ਜੰਜੀਰ ਫਿਲਮ ਦੇਖੀ ਹੋਊਗੀ, ਪੁਰਾਣੀ ਫਿਲਮ ਜੰਜੀਰ, 1973 ਵਾਲੀ ਦੀ ਗੱਲ ਕਰ ਰਿਹਾ ਮੈਂ, ਕਿਤੇ ਨਵੀਂ ਦੀ ਨਾ ਸਮਝ ਲਿਓ। 1973 ਲਈ ਜੰਜੀਰ ਦੀ ਗੱਲ ਕਰ ਰਿਹਾ। 1973 ਦੀ ਜੰਜੀਰ ਨਰੋਲ ਧਰਮਿੰਦਰ ਦੀ ਫਿਲਮ ਸੀ। ਉਸ ਤੋਂ ਪਹਿਲਾਂ ਧਰਮਿੰਦਰ ਦੋ ਤਿੰਨ ਫਿਲਮਾਂ ਦੇ ਵਿੱਚ ਪੁਲਿਸ ਇੰਸਪੈਕਟਰ ਦਾ ਰੋਲ ਨਿਭਾ ਚੁੱਕੇ ਸੀ। ਉਹਦੇ ਨਾਲੋਂ ਅਲੱਗ ਇਹ ਕਿਰਦਾਰ ਬਣਾਇਆ ਗਿਆ ਸੀ, ਐਂਗਰੀ ਤੌਰ ਤੇ ਇਹ ਕਿਰਦਾਰ ਬਣਾਇਆ ਗਿਆ ਸੀ। ਅਮਿਤਾਭ ਬੱਚਨ ਦੇ ਹਿੱਸੇ ਉਹ ਫਿਲਮ ਆ ਗਈ। ਤੁਹਾਨੂੰ ਅਮਿਤਾਭ ਬੱਚਨ ਦੱਸਾਂ, ਅਮਿਤਾਭ ਬੱਚਨ ਮੌਕਾ ਪ੍ਰਸਤ ਇੰਨਾ ਰਿਹਾ ਆ, ਕਿਸੇ ਵੀ ਟਾਈਮ, ਕਿਸੇ ਵੀ ਟਾਈਮ ਮਤਲਬ ਉਹਨੂੰ ਕਿਸੇ ਵੀ ਤਰੀਕੇ ਨਾਲ ਫਿਲਮ ਮਿਲਣੀ ਚਾਹੀਦੀ, ਉਹ ਆਪਣੀ ਭੈਣ ਨੂੰ, ਆਪਣੀ ਮਾਂ ਨੂੰ ਮਤਲਬ ਡਾਇਰੈਕਟਰਾਂ ਕੋਲ, ਪ੍ਰੋਡਿਊਸਰਾਂ ਕੋਲ ਲੈ ਕੇ ਜਾਂਦਾ ਰਿਹਾ ਹੈ ਕਿ ਉਹਨੂੰ ਫਿਲਮ ਦਿਓ। ਰੇਸ਼ਮਾ ਔਰ ਸ਼ੇਰਾ, ਰੇਸ਼ਮਾ ਔਰ ਸ਼ੇਰਾ ਫਿਲਮ, ਦੋ ਤਿੰਨ ਫਿਲਮਾਂ ਹੋਰ ਨੇ ਜਿਨ੍ਹਾਂ ਦੇ ਵਿੱਚ ਅਮਿਤਾਭ ਬੱਚਨ ਨੇ ਆਪਣੀ ਮਾਂ ਤੇਜੀ ਬੱਚਨ ਨੂੰ ਮੂਹਰੇ ਕਰਕੇ ਈਵਨ ਕਿ ਇੰਦਰਾ ਗਾਂਧੀ ਤੋਂ ਵੀ ਫੋਨ ਕਰਾਇਆ ਆ, ਉਹਨਾਂ ਦੇ ਥਰੂ ਉਹ ਫਿਲਮ ਆਪਣੇ ਹਾਸਲ ਕੀਤੀਆਂ। ਤੇ ਇੱਧਰ ਕੀ ਹੋ ਰਿਹਾ ਸੀਗਾ, ਜਿਹੜੇ ਉਹਨਾਂ ਦੇ ਧਰਮਿੰਦਰ ਦੇ ਰਿਸ਼ਤੇਦਾਰ ਸੀ ਉਹਨਾਂ ਨੂੰ ਕਹਿ ਰਹੇ ਸੀ ਫਿਲਮ ਨਹੀਂ ਕਰਨੀ। ਉਹ ਜਦ ਕਿ ਫਿਲਮ ਇਹ ਧਰਮਿੰਦਰ ਦੀ ਸੀਗੀ, ਉਹਨੂੰ ਤਾਂ ਕੰਮ ਤੇ ਰੱਖਿਆ ਹੋਇਆ ਸੀ, ਉਹਨੂੰ ਤਾਂ ਚਾਰਟ ਤੇ ਲਾਇਆ ਹੋਇਆ ਸੀਗਾ। ਅੱਜ ਜੇਕਰ ਉਹ ਫਿਲਮ ਧਰਮਿੰਦਰ ਦੇ ਨਾਂ ਤੇ ਹੁੰਦੀ, ਤੁਸੀਂ ਹਿਸਾਬ ਲਾ ਕੇ ਦੇਖੋ, ਇਮੈਜਿਨ ਕਰਕੇ ਦੇਖੋ, ਜੰਜੀਰ ਫਿਲਮ ਦਾ ਕਿਵੇਂ ਕੀ ਸਿਚੁਏਸ਼ਨ ਬਣਨੀ ਸੀ, ਕਿਹੋ ਜਿਹਾ ਮਾਹੌਲ ਕ੍ਰੀਏਟ ਹੋਣਾ ਸੀ। ਔਰ ਮੇਨ ਗੱਲ ਆ, ਧਰਮਿੰਦਰ ਦਾ ਸਭ ਤੋਂ ਵੱਡਾ ਓਪੋਨੈਂਟ, ਕੰਪੀਟੀਟਰ ਉਹਦਾ ਜਨਮ ਨਹੀਂ ਸੀ ਹੋ ਸਕਦਾ, ਕਿਉਂਕਿ ਜੰਜੀਰ ਫਿਲਮ ਤੋਂ ਪਹਿਲਾਂ ਅਮਿਤਾਭ ਬੱਚਨ ਦੀਆਂ ਲਗਾਤਾਰ ਲਾਈਨ ਨਾਲ 11 ਫਿਲਮਾਂ ਫਲੌਪ ਹੋ ਗਈਆਂ ਸੀਗੀਆਂ। ਅਮਿਤਾਭ ਬੱਚਨ ਦਾ ਤਾਂ ਕਿਤੇ ਨਾਂ ਹੀ ਨਹੀਂ ਸੀਗਾ, ਨਾ ਨਾ ਆਉਣਾ ਸੀ ਉਹਨੂੰ ਤਾਂ ਫਿਲਮ ਦੀ ਸਟੋਰੀ ਦੇਣ ਤੋਂ ਲੋਕ ਡਰਦੇ ਹੁੰਦੇ ਸੀ, ਡਾਇਰੈਕਟਰ, ਨਿਰਮਾਤਾ, ਨਿਰਦੇਸ਼ਕ ਡਰਦੇ ਹੁੰਦੇ ਸੀਗੇ। ਤੁਸੀਂ ਹੁਣ ਹਿਸਾਬ ਲਾਓ, ਹਾਲਾਂਕਿ ਮੈਂ ਇਸ ਕਹਾਣੀ ਨੂੰ ਹੋਰ ਵਧਾ ਸਕਦਾ ਹਾਂ, ਹੋਰ ਮੈਂ ਕਈ ਕਈ ਚੀਜ਼ਾਂ ਇਹਦੇ ਨਾਲ ਜੋੜ ਸਕਦਾ ਹਾਂ, ਪਰ ਮੈਂ ਇਹ ਫਿਰ ਅਗਲੀ ਵੀਡੀਓ ਤੁਹਾਨੂੰ ਮੈਂ ਗੱਲ ਸਾਰੀ ਡਿਟੇਲ 'ਚ ਦੱਸੂ। ਕਹਿਣ ਦਾ ਮਤਲਬ ਇਹ ਆ, ਸਿਰਫ ਤੇ ਸਿਰਫ ਇਹ ਮਤਲਬ ਆ ਵੀ ਆਪਾਂ ਜਾਣੇ ਅਣਜਾਣੇ 'ਚ ਕਈ ਵਾਰ ਆਪਾਂ ਇਹੋ ਜਿਹੇ ਡਿਸੀਜਨ ਆਪਣੇ ਪਿਆਰਿਆਂ ਦੇ, ਆਪਣੇ ਭਰਾਵਾਂ ਤੇ, ਆਪਣੇ ਰਿਸ਼ਤੇਦਾਰਾਂ ਤੇ ਇਹੋ ਜਿਹੇ ਥੋਪ ਦਿੰਨੇ ਆ, ਆਪਣੀ ਅੜੀ ਖਾਤਰ, ਆਪਣੀ ਗਰਜ ਖਾਤਰ, ਆਪਣੀ ਦੁਸ਼ਮਣੀ ਕੱਢਣ ਕਾਰਨ, ਆਪਣੀ ਜਲਨ ਕੱਢਣ ਕਾਰਨ, ਕਿ ਉਸ ਬੰਦੇ ਦਾ ਆਪਾਂ ਬਹੁਤ ਵੱਡਾ ਨੁਕਸਾਨ ਕਰ ਰਹੇ ਹੁੰਨੇ ਆ, ਇਹ ਆਪਾਂ ਨੂੰ ਪਤਾ ਨਹੀਂ ਹੁੰਦਾ। ਉਸ ਤੋਂ ਬਾਅਦ ਜਿੰਨੀਆਂ ਵੀ ਫਿਲਮਾਂ ਹੋਈਆਂ ਨੇ, ਜਿੰਨੀਆਂ ਵੀ ਫਿਲਮਾਂ ਆਈਆਂ ਨੇ ਧਰਮਿੰਦਰ ਤੇ ਅਮਿਤਾਭ ਬੱਚਨ ਦੀਆਂ, ਅਮਿਤਾਭ ਬੱਚਨ ਹਰ ਫਿਲਮ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਧਰਮਿੰਦਰ ਨੂੰ ਡਬਲ ਕ੍ਰੋਸ ਕਰਨ ਦੀ ਕੋਸ਼ਿਸ਼ ਕਰਦਾ ਰਿਹਾ ਆ, ਹਰ ਸਿਚੁਏਸ਼ਨ ਦੇ ਵਿੱਚ। ਤੁਸੀਂ ਜੇਕਰ ਇਹ ਸੁਣ ਲਓ ਨਾ ਮੇਰੀ ਸਾਰੀਆਂ ਗੱਲਾਂ, ਤੁਸੀਂ ਜਿਹੜੇ ਅੱਜ ਕੱਲ੍ਹ ਬਹੁਤ ਜਣੇ ਲੋਕ ਮਤਲਬ ਕਮੈਂਟ ਕਰਦੇ ਨੇ ਧਰਮਿੰਦਰ ਬਾਰੇ, ਨੈਗੇਟਿਵ ਕਮੈਂਟ ਕਰਦੇ ਰਹਿੰਦੇ ਨੇ, ਤੁਸੀਂ ਧਰਮਿੰਦਰ ਵਰਗੀ ਉਂਗਲੀ ਵਰਗੇ ਬਣ ਕੇ ਦਿਖਾ ਦਿਓ ਮੈਨੂੰ ਕਦੇ, ਉਂਗਲੀ ਵਰਗੇ ਬਣ ਕੇ ਦਿਖਾ ਦਿਓ। ਮੈਂ ਕੋਈ ਉਹਦਾ ਬਹੁਤ ਦੂਏ ਲੋਟ ਨਹੀਂ ਹੈਗਾ, ਪਰ ਮੈਂ ਉਹਦੇ ਤੇ ਪੜ੍ਹਿਆ ਬਹੁਤ ਹੋਇਆ, ਲਿਟਰੇਚਰ ਬਹੁਤ ਕੀਤਾ ਹੋਇਆ, ਉਹਦੇ ਬਹੁਤ ਚੀਜ਼ਾਂ ਪੜ੍ਹੀਆਂ ਹੋਈਆਂ ਨੇ। ਕਹਿਣ ਦਾ ਮਤਲਬ ਹੈ ਮੈਂ ਖੁਦ ਲਿਖਦਾ ਆ ਵੀਰੇ ਬਾਲੀਵੁੱਡ 'ਚ ਪਿਛਲੇ 2-3 ਸਾਲ ਤੋਂ, ਤਾਂ ਮੈਂ ਜਦ ਵੀ ਕਿਸੇ ਨਿਸ਼ਕਰਸ਼ ਤੇ ਜਾਣ ਦੀ ਕੋਸ਼ਿਸ਼ ਕਰਦਾ ਨਾ, ਐਂਡ ਤੇ ਜਾਣ ਦੀ ਕੋਸ਼ਿਸ਼ ਕਰਦਾ, ਧਰਮਿੰਦਰ ਐਜ਼ ਏ ਹੀਰੋ ਹੁੰਦਾ ਆ। ਮੈਂ ਬਥੇਰਾ ਮੈਂ ਵੀ 4 ਸਾਲ ਪਹਿਲਾਂ ਪੰਜਾਬ ਦੇ ਕਈ ਲੋਕਾਂ ਵਾਂਗੂ ਉਸ ਨੈਗੇਟਿਵ ਵੇ ਦੇ ਵਿੱਚ ਸੀਗਾ, ਪਰ ਜਿਉਂ-ਜਿਉਂ ਆਪਾਂ ਰਿਸਰਚ ਕਰਦਾ ਗਿਆ ਨਾ, ਮੈਂ ਜੁੜਦਾ ਗਿਆ ਉਸ ਚੀਜ਼ ਦੇ ਨਾਲ, ਤਾਂ ਮੈਨੂੰ ਅਹਿਸਾਸ ਹੁੰਦਾ ਗਿਆ ਕਿ ਵੀ ਇਸ ਇੰਡਸਟਰੀ ਵਿੱਚ ਇੱਕ ਧਰਮਿੰਦਰ ਬੰਦਾ ਸੀਗਾ ਜਿਹੜਾ ਕਿ ਦਿਲ ਤੋਂ ਕੰਮ ਲੈਂਦਾ ਰਿਹਾ, ਉਹਦਾ ਪਰਿਵਾਰ ਦਿਲ ਤੋਂ ਕੰਮ ਲੈਂਦਾ ਰਿਹਾ। ਹਾਂ, ਸਾਰਿਆਂ 'ਚ ਕਮੀਆਂ ਹੈਗੀਆਂ ਨੇ, ਮੈਂ ਇਹ ਨਹੀਂ ਗੱਲ ਕਹਿੰਦਾ, ਉਹਨਾਂ ਦੀ ਕਮੀਆਂ ਨੂੰ ਡਿਨਾਈ ਨਹੀਂ ਕਰਦਾ ਜਾਂ ਉਹਨਾਂ ਨੂੰ ਜਸਟੀਫਾਈ ਨਹੀਂ ਕਰਦਾ ਹੈਗਾ, ਇਹ ਗੱਲ ਮੈਂ ਕਲੀਅਰ ਗੱਲ ਦੱਸਦਾ, ਕਿਉਂਕਿ ਕਮੀਆਂ ਹਰ ਇੱਕ ਬੰਦੇ ਦੇ ਵਿੱਚ ਹੁੰਦੀਆਂ ਨੇ। ਪਰ ਉਹ ਗੱਲ ਐਦਾਂ ਹੈ ਵੀ ਹੁਣ ਕੋਈ ਕੁਛ ਕਹਿ ਦਿੰਦਾ ਉਹਦੇ ਬਾਰੇ, ਕੋਈ ਕੁਛ ਕਹਿ ਦਿੰਦਾ। ਮੈਂ ਉਹ ਗੱਲਾਂ ਤੇ ਫੇਰ ਕਿਤੇ ਡਿਸਕਸ ਕਰੂੰਗਾ, ਉਹ ਗੱਲਾਂ ਤੇ ਲੰਬਾ ਨਹੀਂ ਲੈ ਕੇ ਜਾਂਦਾ। ਮੈਂ ਮੋਟੀਆਂ-ਮੋਟੀਆਂ ਗੱਲਾਂ ਕਰਤਾ ਯਕੀਨ ਰੱਖਦਾ ਹਾਂ ਵੀ ਜਿਹੜੀ ਇਹ ਉਹ ਸਾਰੀ ਜ਼ਿੰਦਗੀ, ਹਾਂ, ਇੱਕ ਭੈਣ ਦੇ ਕਰਕੇ ਉਹਨਾਂ ਨੇ ਮਤਲਬ ਇਸ ਚੀਜ਼ ਤੋਂ ਪਿੱਛੇ ਆਪਣਾ ਬੈਕਫੁੱਟ ਤੇ ਲੈ ਲਿਆ, ਆਪਣਾ ਫਿਲਮ ਨਹੀਂ ਕਰੀ ਹੈਗੀ, ਪਰ ਫਿਰ ਉਹਨਾਂ ਨੇ ਆਪਣੇ ਸਾਹਮਣੇ ਹੀ ਇੱਕ ਸੂਰਜ ਉਦੇ ਹੁੰਦਾ ਦੇਖਿਆ ਜਿਹੜਾ ਕਿ ਉਹਨਾਂ ਦੀ ਜੜ੍ਹਾਂ 'ਚ ਬੈਠ ਗਿਆ। ਹੁਣ ਇਹਦਾ ਤੁਸੀਂ ਆਪ ਹੀ ਨਿਸ਼ਕਰਸ਼ ਕੱਢ ਕੇ ਦੇਖ ਲਓ ਵੀ ਇਹਦਾ ਜ਼ਿੰਮੇਵਾਰ ਕੌਣ ਸੀ, ਕਿ ਇਮੋਸ਼ਨਲ ਚ ਆ ਕੇ ਕਰਦਾ। ਜੇ ਇਹੀ ਸਿਚੁਏਸ਼ਨ ਅਮਿਤਾਭ ਬੱਚਨ ਨਾਲ ਹੁੰਦੀ ਜਾਂ ਕਿਸੇ ਹੋਰ ਨਾਲ ਹੁੰਦੀ, ਉਹਨਾਂ ਨੇ ਬਿਲਕੁਲ ਆਪਣੀ ਭੈਣ ਦੀ ਗੱਲ ਜਾਂ ਕਿਸੇ ਦੀ ਗੱਲ ਇਸ ਟੌਪਿਕ ਤੇ ਮੰਨਣੀ ਨਹੀਂ ਸੀਗੀ। ਉਹਨਾਂ ਨੇ ਆਪਣੇ ਕਮਰਸ਼ੀਅਲ ਤੌਰ ਤੇ ਉਸ ਚੀਜ਼ ਨੂੰ ਦੇਖਣਾ ਸੀਗਾ। ਇਹ ਇਮੋਸ਼ਨਲ ਲੋਕ ਨੇ ਜਿਹੜੇ ਕਿ ਇਹ ਆਪਾਂ ਹੀ ਆ ਵੀਰੇ। ਇਹ ਜਿਹੜਾ ਖੂਨ ਆ ਨਾ ਪੰਜਾਬ ਵਾਲਾ, ਇਹ ਕਿਸੇ ਹੋਰ ਦਾ ਹੈ ਹੀ ਨਹੀਂ। ਇਹ ਆਪਾਂ ਹੀ ਰਹਿ ਸਕਦੇ ਆ ਅਲੱਗ, ਤਾਂ ਹੀ ਆ, ਤਾਂ ਹੀ ਕਹਿੰਦੇ ਪੰਜਾਬ ਇੱਕ ਅਲੱਗ ਕੌਮ ਆ। ਇਹਦੇ ਨਾਲ ਨਾ ਕੋਈ ਲੜ ਸਕਦਾ, ਨਾ ਇਹਦੇ ਨਾਲ ਕੋਈ ਭਿੜ ਸਕਦਾ। ਇੱਕ ਅਲੱਗ ਕਰੈਕਟਰ ਆ ਆਪਾਂ ਪੰਜਾਬੀ। ਠੀਕ ਆ ਵੀਰੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਜਿਉਂਦੇ ਵਸਦੇ ਰਹੋ, ਹੱਸਦੇ ਵਸਦੇ ਰਹੋ ਪੰਜਾਬੀਓ।